ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਅੰਦੋਲਨ ਖਨੌਰੀ ਬਾਰਡਰ ਬੈਠਿਆ ਕਿਸਾਨ ਧਰਨੇ ਤੇ। ਆ ਬਾਈ ਸਾਡੇ ਨਾਲ ਪ੍ਰਿਤਪਾਲ ਬਾਈ ਆ। ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੋਂ ਜਦੋਂ ਆਪਾਂ ਸੁਣੀ ਸੀ ਖਬਰ, ਕਹਿੰਦੇ ਭਾਈ ਨੌਜਵਾਨ ਜਿਹੜੇ ਮੁੰਡੇ ਨੇ ਸਾਡੇ ਬੋਰੀਆਂ ਦੇ ਵਿੱਚ ਪਾ ਕੇ ਲੈ ਗਏ ਸੀ। ਇਹ ਬਾਈ ਦੀ ਅੱਜ ਜੋ ਗੱਲਬਾਤ ਹੋਈ ਸੀ, ਘਟਨਾ ਹੋਈ ਸੀ, ਜ਼ਰੂਰ ਤੁਹਾਨੂੰ ਵੀ ਸੁਣਾਉਂਦੇ ਆ ਕੀ ਗੱਲਬਾਤ ਹੋਈ ਸੀ। ਅੱਜ ਅਚਾਨਕ ਬਾਈ ਇੱਥੇ ਤੁਰਿਆ ਜਾਂਦਾ ਸੀ ਤਾਂ ਦੇਖਿਆ, ਕਿਉਂਕਿ ਪਛਾਣਦੇ ਸੀ ਬਾਈ ਨੂੰ, ਦੇਖਦੇ ਰਹਿੰਦੇ ਆ, ਸੰਘਰਸ਼ੀ ਬੰਦੇ ਆ। ਬਾਈ ਬਾਈ ਨੂੰ ਜ਼ਰੂਰ ਪੁੱਛਦੇ ਆ ਉਹ ਹਾਲਾਤ ਕਿਹੋ ਜਿਹੇ ਸੀ, ਕਿਉਂਕਿ ਬਾਈ ਦਾ ਜਵਾੜਾ ਵੀ ਤੋੜਿਆ ਸੀ ਤੇ ਲੱਤ ਵੀ ਤੋੜੀ ਆ, ਹੋਰ ਵੀ ਬਹੁਤ ਬੁਰੇ ਤਸ਼ੱਦਦ ਹੋਏ ਨੇ ਜੋ ਕਿ ਪਰਲੀ ਫੋਰਸ ਨੇ ਕੀਤੇ ਸੀ ਜਦੋਂ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਜਿਹੜੀ ਉਹ ਫੋਰਸ ਸੀ। ਸੋ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਇਹ ਆਪਣੇ ਜਿੰਨੇ ਵੀ ਹੋਰ ਤੁਹਾਡੇ ਘਟਨਾ ਕਰਨ ਕਰਮ ਹੋਇਆ ਸੀ, ਜੋ ਵੀ ਉਹ ਵਾਰਦਾਤ ਹੋਈ ਆ, ਮਾੜਾ ਦੌਰ ਸੀ ਉਹ ਤੁਹਾਡੇ ਤੇ, ਮਾੜਾ ਦਿਨ ਸੀ, ਉਹਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਜ਼ਰੂਰ ਸੰਗਤਾਂ ਨੂੰ ਦੱਸਿਓ ਤਾਂ ਜੋ ਹਰੇਕ ਨੂੰ ਪਤਾ ਲੱਗੇ।
ਹਾਂਜੀ ਵੀਰੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਸ ਦਿਨ ਵੀਰੇ ਇੱਕੀ ਫਰਵਰੀ ਦਾ ਸਮਾਂ ਸੀਗਾ, ਜਦੋਂ ਸਵੇਰੇ ਜਿਵੇਂ ਸਾਡੇ ਨਾ ਪਿੰਡਾਂ ਤੋਂ ਡੇਲੀ ਲੰਗਰਾਂ ਦੀ ਸੇਵਾ ਆਉਂਦੀ ਆ।
ਹਾਂਜੀ।
ਅਸੀਂ ਪਿੰਡ ਦੇ ਵਿੱਚ ਨਾਲ ਪਿੰਡ ਨਜ਼ਦੀਕ ਹੀ ਆਪਣੇ ਖਨੌਰੀ ਬਾਰਡਰ ਦੇ, ਤਾਂ ਕਰਕੇ ਅਸੀਂ ਨਾ ਡੇਲੀ ਲੰਗਰ ਦੀ ਸੇਵਾ ਲੈ ਕੇ ਆਉਂਦੇ ਸੀ। ਉਸ ਟਾਈਮ ਵੀ ਅਸੀਂ ਲੰਗਰਾਂ ਦੀ ਸੇਵਾ ਕਰਦੇ ਪਏ ਸੀਗੇ।
ਹਾਂਜੀ।
ਸਡਨਲੀ ਕੀ ਹੁੰਦਾ ਕਿ ਆਪਣੇ ਜਿਹੜੇ ਇੱਧਰ ਕਿਸਾਨ ਸੀਗੇ, ਜਿਹੜੇ ਬੜੇ ਸ਼ਾਂਤਮਈ ਤਰੀਕੇ ਨਾਲ ਖੜ੍ਹੇ ਹੋਏ ਸੀਗੇ ਕਿਸਾਨ, ਹਰਿਆਣਾ ਪੁਲਿਸ ਉਸ ਟਾਈਮ ਕੀ ਕਰਦੀ ਹੈ ਜੀ, ਆਪਣੇ ਜਿਹੜੇ ਅੱਥਰੂ ਗੈਸ ਵਾਲੇ ਗੋਲੇ ਨੇ, ਸ਼ੈੱਲ ਆਪਣੇ 'ਤੇ ਸੁੱਟਣੇ ਸਟਾਰਟ ਕਰ ਦਿੰਦੀ ਹੈ।
ਹਾਂਜੀ। ਹਾਂਜੀ।
ਉਨੇ ਸਮੇਂ ਦੇ ਵਿੱਚ ਕੀ ਹੁੰਦਾ ਕਿ ਮੇਰੇ ਕੋਲ ਇੱਕ ਬਜ਼ੁਰਗ ਡਿੱਗ ਜਾਂਦਾ।
ਠੀਕ ਆ ਬਾਈ।
ਜਦੋਂ ਇਹ ਸਟਾਰਟ ਹੁੰਦਾ ਕੰਮ, ਉਦੋਂ ਮੇਰੇ ਕੋਲ ਇੱਕ ਬਜ਼ੁਰਗ ਡਿੱਗ ਜਾਂਦਾ।
ਠੀਕ ਹੈ ਜੀ।
ਤਾਂ ਬਜ਼ੁਰਗ ਜਦੋਂ ਡਿੱਗਦਾ ਤਾਂ ਮੈਂ ਕੀ ਕਰਦਾ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਮੇਰੇ ਕੋਲ ਹੀ ਹੁੰਦਾ, ਮੇਰੇ ਪੈਰਾਂ ਦੇ ਕੋਲ ਅਗਲੀ ਸਾਈਡ ਤੋਂ, ਉਹਨੂੰ ਸਾਹ ਨਹੀਂ ਆਉਂਦਾ ਹੁੰਦਾ। ਤਾਂ ਮੇਰੇ ਕੋਲ ਪਾਣੀ ਹੁੰਦਾ ਉਸ ਟਾਈਮ, ਪਾਣੀ ਤੁਹਾਨੂੰ ਪਤਾ ਕਿ ਉਸ ਟਾਈਮ ਪਾਣੀ ਬੜਾ ਜ਼ਰੂਰੀ ਹੁੰਦਾ।
ਹਾਂਜੀ।
ਤਾਂ ਮੈਂ ਉਹਨਾਂ ਨੂੰ ਪਾਣੀ ਪਿਆਉਂਦਾ, ਪਾਣੀ ਪਿਆ ਕੇ ਜਦੋਂ ਮੈਂ ਉਹਨਾਂ ਨੂੰ ਚੱਕ ਕੇ ਤੋਰਨ ਲੱਗਦਾ ਵੀ ਆਪ ਤੁਰਨ ਲੱਗਦਾ ਨਾਲ ਉਹਨਾਂ ਦੇ ਚੱਕ ਕੇ ਉਹਨਾਂ ਨੂੰ, ਤਾਂ ਇੰਨੇ 'ਚ ਕੀ ਹੁੰਦਾ ਹੈ ਕਿ ਇੱਕ ਜਿਹੜੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਸੀ ਜਿਹੜੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਬੈਕ ਸਾਈਡ ਸੀ ਮੇਰੀ ਉਹਨਾਂ ਨਾਲ, ਤਾਂ ਉਹਨਾਂ ਨੇ ਮੇਰੇ ਸਿਰ ਦੇ ਵਿੱਚ ਲਾਠੀ ਨਾਲ ਵਾਰ ਕਰਦੇ ਨੇ, ਜਿਹਦੇ ਨਾਲ ਕਿ ਮੇਰੀ ਟਰਬਨ ਨੀਚੇ ਡਿੱਗ ਜਾਂਦੀ ਹੈ।
ਬਿਲਕੁਲ ਜੀ। ਹੂੰ। ਹਾਂਜੀ। ਠੀਕ ਹੈ ਜੀ।
ਟਰਬਨ ਡਿੱਗਣ ਦੇ ਬਾਵਜੂਦ ਵੀ ਮੈਂ ਬਜ਼ੁਰਗ ਨੂੰ ਚੱਕ ਕੇ ਤੋਰਦਾ ਵਾਂ। ਜੇ ਤੋਰਦਾ, ਇੰਨੇ ਚਿਰ 'ਚ ਆਪਣਾ ਦੇਖੋ ਪੱਗ ਆਪਣੇ ਲਈ ਬਹੁਤ ਵੱਡੀ ਚੀਜ਼ ਹੈ ਨਾ, ਆਪਣੇ ਲਈ ਪੱਗ ਬਹੁਤ ਮੇਨ ਮਾਣ ਹੈ ਜੀ, ਆਪਣਾ ਤਾਜ ਹੈ ਜੀ ਸਿਰ ਦਾ, ਹੈ ਨਾ, ਆਪਣੀ ਇੱਜ਼ਤ ਹੈ।
ਹਾਂਜੀ। ਮਾਣ ਆ ਜੀ, ਸਿਰ ਦਾ ਤਾਜ ਆ, ਇੱਜ਼ਤ ਆ ਆਪਣੀ। ਹਾਂਜੀ।
ਤਾਂ ਹੁਣ ਆਪਣੀ ਜਿਹੜੀ ਇੱਜ਼ਤ ਹੈ ਨਾ, ਉਹਨੂੰ ਆਪਾਂ ਛੱਡ ਕੇ ਤਾਂ ਭੱਜ ਨਹੀਂ ਸਕਦੇ।
ਬਿਲਕੁਲ ਜੀ।
ਤਾਂ ਕੀ ਹੁੰਦਾ ਜੀ ਉਸ ਟਾਈਮ ਜਦੋਂ ਮੈਂ ਪੱਗ ਆਪਣੀ ਨੂੰ ਚੱਕਣ ਲੱਗਦਾ ਵਾਂ, ਚੱਕ ਕੇ ਵੀ ਚੱਕ ਕੇ ਚੱਲਾਂਗੇ, ਅਤੇ ਜਦੋਂ ਚੁੱਕਣ ਲੱਗਦਾ ਤਾਂ ਇੰਨੇ ਚਿਰ 'ਚ ਜਦੋਂ ਮੈਂ ਝੁਕਦਾ ਤਾਂ ਉਹ ਪਿੱਛੋਂ ਫਿਰ ਡੰਡੇ ਨਾਲ ਵਾਰ ਕਰਦੇ ਨੇ, ਜਿਹਦੇ ਨਾਲ ਸਿਰ ਦੇ ਵਿੱਚ ਵਾਰ ਹੋਣ ਨਾਲ ਨਾ ਮੈਂ ਇੱਕ ਡਿੱਗ ਜਾਂਦਾ ਨੀਚੇ।
ਹਾਂਜੀ। ਠੀਕ ਹੈ ਜੀ। ਠੀਕ ਆ ਬਾਈ।
ਫਿਰ ਉਸ ਤੋਂ ਬਾਅਦ ਮੈਨੂੰ ਫਿਰ ਇਹ ਤਕਰੀਬਨ ਅੱਠ ਨੌ ਜਣੇ ਸੀਗੇ, ਇਹ ਚੱਕ ਕੇ ਫਿਰ ਮੈਨੂੰ ਜਦੋਂ ਹਰਿਆਣਾ ਵਾਲੀ ਸਾਈਡ ਲੈ ਜਾਂਦੇ ਨੇ, ਉੱਧਰ ਜਿੱਧਰ ਇਹਨਾਂ ਨੇ ਬਾਰਡਰ ਦੇ ਪਰਲੀ ਸਾਈਡ ਜਿੱਥੇ ਵਾਟਰ ਕੈਨਲ ਖਿਲਾਰੇ ਹੋਏ ਨੇ, ਉਹ ਸਾਈਡ ਲੈ ਕੇ ਜਾਂਦੇ ਨੇ।
ਹੂੰ। ਹਾਂਜੀ। ਹਾਂਜੀ।
ਉੱਥੇ ਜਾ ਕੇ ਇੱਕ ਬੋਰੀ ਹੁੰਦੀ ਹੈ, ਉਹਦੇ ਵਿੱਚ ਪਾ ਲੈਂਦੇ ਨੇ।
ਠੀਕ ਹੈ ਜੀ।
ਉਹਦੇ ਵਿੱਚ ਪਾਉਣ ਤੋਂ ਬਾਅਦ, ਉਹਦੇ ਉੱਤੋਂ ਦੀ ਤਸ਼ੱਦਦ ਕਰਨ ਤੋਂ ਬਾਅਦ ਕੁਛ ਟਾਈਮ ਬਾਅਦ ਮੈਨੂੰ ਫਿਰ ਇਹ ਕੱਢ ਲੈਂਦੇ ਨੇ।
ਠੀਕ ਹੈ ਜੀ।
ਕੁਛ ਟਾਈਮ ਤੋਂ ਬਾਅਦ ਜਦੋਂ ਇਹ ਕੱਢਦੇ ਨੇ ਤਾਂ ਉਸ ਟਾਈਮ ਮੇਰੇ ਖੱਬੀ ਲੱਤ ਤੋੜੀ ਜਾਂਦੀ ਹੈ ਜੀ ਤਕਰੀਬਨ ਪੰਜ ਜਗ੍ਹਾ ਤੋਂ।
ਅੱਛਾ ਬਾਈ।
ਗੋਡੇ ਜਿਹੜਾ ਮੇਰਾ ਦੋਵੇਂ ਸਾਈਡਾਂ ਤੋਂ ਚੱਪਣੀ ਤੋੜੀ ਜਾਂਦੀ ਹੈ।
ਠੀਕ ਹੈ ਬਾਈ।
ਤਾਂ ਉਸ ਟਾਈਮ ਕੀ ਹੁੰਦਾ ਹੈ ਅਤੇ ਇੱਕ ਮੇਨ ਤੌਰ 'ਤੇ ਜਿਵੇਂ ਆਪਾਂ ਨੂੰ ਪਤਾ ਕਿ ਜਦੋਂ ਆਪਾਂ ਪੰਜਾਬ ਵਾਲੇ ਹਾਂ ਬਗਾਵਤ ਕਰਦੇ ਹਾਂ ਆਪਣੇ ਹੱਕਾਂ ਵਾਸਤੇ, ਆਪਣੇ ਸੰਘਰਸ਼ ਵਾਸਤੇ, ਜਦੋਂ ਸਟਾਰਟ ਕਰਦੇ ਹਾਂ ਆਪਣੇ ਹੱਕ ਲੈਣ ਵਾਸਤੇ, ਤਾਂ ਉਦੋਂ ਪਤਾ ਹੀ ਹੈ ਕਿ ਆਪਾਂ ਨੂੰ ਇੱਕ ਬੜੇ ਨਾਮ ਨਾਲ ਸਨਮਾਨਿਤ ਕਰਦੇ ਆ ਕਿ ਜੀ ਇਹ ਤਾਂ ਜੀ ਖਾਲਿਸਤਾਨੀ ਹੈ, ਇਹ ਵੱਖਵਾਦੀ ਹੈ ਜੀ, ਇਹ ਖਾਲਿਸਤਾਨੀ ਹੈ।
ਹਾਂਜੀ। ਹਾਂਜੀ। ਹੂੰ ਹੂੰ
ਤਾਂ ਉਹ ਉੱਥੇ ਕੀ ਹੁੰਦਾ ਕਿ ਆਵਾਜ਼ ਆਉਂਦੀ ਆ ਮੈਨੂੰ ਉਹਨਾਂ ਦੇ ਵਿੱਚੋਂ ਵੀ ਇਹ ਖਾਲਿਸਤਾਨੀ ਨੇ, ਖਾਲਿਸਤਾਨੀ ਆ। ਅਤੇ ਖਾਲਿਸਤਾਨੀ ਹੀ ਕਹਿੰਦੇ ਹੁੰਦੇ ਆ।
ਹੂੰ।
ਤਾਂ ਇੰਨੇ 'ਚ ਕੀ ਕਰਦੇ ਆ, ਮੇਰੀ ਖੱਬੀ ਲੱਤ ਤੋੜਦੇ ਆ, ਫਿਰ ਸੱਜੀ ਲੱਤ ਤੋੜੀ ਜਾਂਦੀ ਹੈ।
ਠੀਕ ਠੀਕ ਆ ਬਾਈ।
ਜਬਾੜਾ ਮੇਰਾ ਤੋੜਿਆ ਜਾਂਦਾ ਜੀ, ਸੱਤ ਜਗ੍ਹਾ ਤੋਂ ਤੋੜਿਆ ਜਾਂਦਾ ਜਬਾੜਾ, ਅਤੇ ਸਿਰ ਮੇਰਾ ਪਾੜਿਆ ਜਾਂਦਾ, ਕਿਉਂਕਿ ਜਦੋਂ ਡਾਂਗਾਂ ਕਾਫੀ ਜ਼ਿਆਦਾ ਵੱਜਦੀਆਂ ਨੇ ਸਿਰ ਦੇ ਵਿੱਚ ਤਾਂ ਲਾਜ਼ਮੀ ਗੱਲ ਹੈ ਕਿ ਸਿਰ ਫਟਣਾ ਹੀ ਹੈ।
ਹਾਂਜੀ। ਹਾਂਜੀ।
ਨੱਕ ਦੀ ਹੱਡੀ ਟੁੱਟ ਜਾਂਦੀ ਹੈ, ਦਸ ਤਕਰੀਬਨ ਮੇਰੇ ਦੰਦ ਤੋੜੇ ਹੋਏ ਆ, ਜਬਾੜਾ ਤੋੜਿਆ ਗਿਆ ਜਦੋਂ।
ਹਾਂ। ਹਾਂਜੀ। ਹਾਂਜੀ।
ਅਤੇ ਫਿਰ ਉਹਨਾਂ ਨੇ ਮਤਲਬ ਕਿ ਕੇਸਾਂ ਤੋਂ ਫੜ ਕੇ ਸੜਕ 'ਤੇ ਘਸੀਟਿਆ ਵੀ। ਇੱਕ ਮੇਰੇ ਕੇ ਕਕਾਰ ਸੀ ਜਿਹੜੇ, ਉਹਦੀ ਬੇਅਦਬੀ ਵੀ ਕੀਤੀ।
ਹਾਂਜੀ।
ਸ੍ਰੀ ਸਾਹਿਬ ਪਾਇਆ ਹੋਇਆ ਸੀ, ਸ੍ਰੀ ਸਾਹਿਬ ਛਾਤੀ 'ਤੇ ਪੈਰ ਰੱਖ ਕੇ ਸ੍ਰੀ ਸਾਹਿਬ ਨੂੰ ਖਿੱਚ ਕੇ ਤਾਰਿਆ ਜਾਂਦਾ ਅਤੇ ਤੋੜਿਆ ਜਾਂਦਾ ਮੇਰੇ ਸਾਹਮਣੇ।
ਹਾਂਜੀ। ਅੱਛਾ ਜੀ।
ਤਾਂ ਤੋੜਿਆ ਜਾਂਦਾ। ਫਿਰ ਇੰਨੇ ਚਿਰ ਦੇ ਵਿੱਚ ਹੀ ਹਰਿਆਣਾ ਪੁਲਿਸ ਦੇ ਵਿੱਚ ਹੀ ਕਈ ਇੱਕ ਦੋ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਉਹ ਆਪਸ 'ਚ ਉਹਨਾਂ ਦੀ ਝੜਪ ਵੀ ਹੋ ਜਾਂਦੀ ਹੈ ਮੁਲਾਜ਼ਮਾਂ ਦੀ, ਅਤੇ ਉਹ ਉਹਨਾਂ ਤੋਂ ਬਚਾ ਕੇ ਤਾਂ ਮੈਨੂੰ ਐਂਬੂਲੈਂਸ ਦੇ ਵਿੱਚ ਪਾ ਦਿੰਦੇ ਆ।
ਹਾਂਜੀ। ਹਾਂਜੀ।
ਜਦੋਂ ਮੈਨੂੰ ਐਂਬੂਲੈਂਸ 'ਚ ਪਾਉਣ ਲੱਗਦੇ ਆ, ਉਦੋਂ ਜਿਹੜੇ ਜਿਨ੍ਹਾਂ ਨਾਲ ਮੇਰੀ ਝੜਪ ਸੀਗੀ, ਜਿਹੜੇ ਮੈਨੂੰ ਤਸ਼ੱਦਦ ਮੇਰੇ 'ਤੇ ਕਰ ਰਹੇ ਸੀ, ਉਹ ਮੇਰੇ ਇੱਕ ਫੋਨ ਮੇਰਾ ਕੱਢ ਲੈਂਦੇ ਆ ਜੇਬ ਦੇ ਵਿੱਚੋਂ।
ਹਾਂਜੀ। ਹਾਂਜੀ।
ਤਾਂ ਕੁਦਰਤੀ ਕੀ ਨਾਲ ਦਾ ਮੇਰਾ ਐਜ਼ ਏ ਗੁੱਡ ਲੱਕ ਕਹਿ ਲਓ ਕਿ ਉਹਦੇ ਵਿੱਚ ਮੇਰੇ ਕੋਲ ਇੱਕ ਫੋਨ ਹੋਰ ਵੀ ਸੀ ਦੂਸਰੀ ਜੇਬ ਦੇ ਵਿੱਚ।
ਹਾਂਜੀ।
ਦੋ ਫੋਨ ਹੋਣ ਦੇ ਕਾਰਨ ਜਦੋਂ ਮੈਨੂੰ ਐਂਬੂਲੈਂਸ 'ਚ ਪਾਉਂਦੇ ਆ ਤਾਂ ਮੈਂ ਆਪਣਾ ਫੋਨ ਤੋਂ ਮੈਂ ਆਪਣੀ ਫੈਮਿਲੀ ਨੂੰ ਇਨਫੋਰਮ ਕਰ ਦਿੰਦਾ ਕਿ ਮੇਰੇ ਨਾਲ ਆਹ ਚੀਜ਼ ਹੋਈ ਹੈ।
ਹਾਂਜੀ।
ਤਾਂ ਐਂ ਕਰਕੇ ਮੈਂ ਇਸ ਟਾਈਮ ਵੀ ਮੈਨੂੰ ਜਿਹੜੀ ਐਂਬੂਲੈਂਸ ਹੈ ਵੀ ਇਹ ਹੋਸ, ਕਿਉਂਕਿ ਆਪਾਂ ਨੂੰ ਪਤਾ ਕਿ ਰੂਲਸ ਦੇ ਅਕੋਰਡਿੰਗ, ਪ੍ਰੋਸੈਸ ਅਕੋਰਡਿੰਗ ਆਪਾਂ ਨੂੰ ਨਾਲ ਦੇ ਸਿਵਲ ਹੋਸਪਿਟਲ ਦੇ ਵਿੱਚ ਖੜ੍ਹਿਆ ਜਾਂਦਾ।
ਬਿਲਕੁਲ।
ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਹੋ ਸਕਦਾ ਮੈਨੂੰ ਸਿਵਲ ਹੋਸਪਿਟਲ ਦੇ ਵਿੱਚ ਪਹਿਲਾਂ ਲੈ ਕੇ ਜਾਣਗੇ।
ਹਾਂਜੀ।
ਅਤੇ ਜਦੋਂ ਉੱਥੇ ਲੈ ਕੇ ਉਹ ਫੈਮਿਲੀ ਨੂੰ ਕਹਿੰਦਾ ਤਾਂ ਇੰਨੇ ਚਿਰ 'ਚ ਮੇਰੀ ਫੈਮਿਲੀ ਉੱਥੇ ਹੋਸਪਿਟਲ ਦੇ ਵਿੱਚ ਪਹੁੰਚ ਵੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਫਿਰ ਮੈਨੂੰ ਰੋਹਤਕ ਲੈ ਕੇ ਜਾਂਦੇ ਆ।
ਹਾਂਜੀ। ਹਾਂਜੀ।
ਰੋਹਤਕ ਆਪਾਂ ਦੇਖੋ ਸੁਣਿਆ ਹੋਏਗਾ, ਆਪਾਂ ਕਹਿੰਦੇ ਹਾਂ ਕਿ ਡਾਕਟਰ ਇੱਕ ਰੱਬ ਦਾ ਰੂਪ ਹੁੰਦਾ, ਰੱਬ ਦਾ ਦਰਜਾ, ਦੂਸਰਾ ਦਰਜਾ ਰੱਬ ਦਾ ਦਿੱਤਾ ਗਿਆ ਹੈ ਕਿ ਨਹੀਂ ਵੀ ਡਾਕਟਰ ਹੀ ਜਿਹੜੇ ਨੇ ਵੀ ਬਹੁਤ ਰੱਬ ਦਾ ਰੂਪ ਹੈ, ਇਹ ਬਚਾਉਂਦੇ ਆ ਲੋਕਾਂ ਦੀ ਜ਼ਿੰਦਗੀ।
ਬਿਲਕੁਲ, ਹਾਂਜੀ। ਬਿਲ
ਬਟ ਆਪਾਂ ਰੱਬ ਦਾ ਰੂਪ ਮੰਨਦੇ ਹਾਂ, ਪਰ ਉੱਥੇ ਜਾ ਕੇ ਰੋਹਤਕ ਦੇ ਵਿੱਚ ਆਪਾਂ ਉਸ ਰੱਬ ਦਾ ਰੂਪ ਅੱਡ ਦੇਖਿਆ ਸੀਗਾ, ਕਿਉਂਕਿ ਉੱਥੇ ਇੱਕ ਸਟ੍ਰੈਚਰ ਜਿਹਾ ਸੀ, ਉਹਦੇ 'ਤੇ ਮੈਨੂੰ ਪਾ ਦਿੱਤਾ।
ਜਿੰਦੇ ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਚਾਰ ਦਿਨ ਮੇਰਾ ਕੋਈ ਟਰੀਟਮੈਂਟ ਨਹੀਂ ਕੀਤਾ ਗਿਆ।
ਹੂੰ।
ਤਕਰੀਬਨ ਇੱਕੀ ਤਰੀਕ ਤੋਂ ਲੈ ਕੇ ਚੌਵੀ ਤਰੀਕ ਨੂੰ ਮੈਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਸੀਗਾ।
ਹੂੰ।
ਉਹਦੇ ਵਿੱਚ ਕੋਈ ਟਰੀਟਮੈਂਟ ਨਹੀਂ ਹੋਇਆ, ਕੋਈ ਇੰਜੈਕਸ਼ਨ ਨਹੀਂ ਲਗਾਇਆ ਗਿਆ, ਹੈ ਨਾ, ਤਾਂ ਕੋਈ ਟਰੀਟਮੈਂਟ ਨਹੀਂ।
ਠੀਕ ਹੈ।
ਚਾਰ ਦਿਨ ਮੈਨੂੰ ਯਾਦ ਆ ਕਿ ਉਸ ਟਾਈਮ ਜੇ ਮੈਂ ਉਹਨਾਂ ਡਾਕਟਰ ਨੂੰ ਕਹਿੰਦਾ ਵੀ ਸੀ ਕਿ ਮੇਰੇ ਬਲੱਡ ਦੇ ਵਿੱਚ, ਮੇਰੇ ਮਤਲਬ ਕਿ ਮੂੰਹ 'ਚੋਂ ਬਲੱਡ ਆਉਂਦਾ ਸੀਗਾ।
ਹਾਂਜੀ।
ਸਿਰ 'ਚੋਂ ਬਲੱਡ ਆ ਰਿਹਾ ਸੀ, ਨੱਕ 'ਚੋਂ ਆ ਰਿਹਾ ਸੀ, ਸਾਹ ਲੈਣ ਦੇ ਵਿੱਚ ਦਿੱਕਤ ਹੋ ਰਹੀ ਸੀ ਉਸ ਟਾਈਮ ਮੈਨੂੰ। ਅਤੇ ਜਦੋਂ ਮੈਨੂੰ ਬਲੱਡ ਆਉਂਦਾ ਸੀ ਉਸ ਟਾਈਮ ਡਾਕਟਰਾਂ ਨੂੰ ਮੈਂ ਇਹ ਚੀਜ਼ ਕਹਿੰਦਾ ਵੀ ਸੀ ਕਿ ਮੇਰੇ ਬਲੱਡ ਆ ਰਿਹਾ ਮੂੰਹ ਦੇ ਵਿੱਚ ਜਾਂ ਕੁਛ, ਤਾਂ ਉਹ ਕਹਿੰਦੇ ਸੀ ਵੀ ਤੂੰ ਇਹ ਸਾਡੇ ਕੋਈ ਸਿਰਦਰਦੀ ਨਹੀਂ, ਤੂੰ ਆਪ ਦੇਖ ਇਹਨੂੰ।
ਹਾਂਜੀ ਹਾਂਜੀ,
ਤਾਂ ਉਹ ਮੈਨੂੰ ਯਾਦ ਹੈ ਕਿ ਮੈਂ ਆਪ ਕਰਦਾ ਰਿਹਾ।
ਠੀਕ ਹੈ।
ਚਾਰ ਦਿਨ ਮੈਂ ਪਾਣੀ ਮੰਗਦਾ ਰਿਹਾ ਇੱਕੀ ਤਰੀਕ ਤੋਂ ਲੈ ਕੇ, ਉੱਥੇ ਪਾਣੀ ਵੀ ਨਹੀਂ ਸੀ ਮੈਨੂੰ ਮਤਲਬ ਉਹਨਾਂ ਨੇ ਪੀਣ ਦਿੱਤਾ ਜਾਂ ਕਿਸੇ ਤਰੀਕੇ ਪਾਣੀ ਨਹੀਂ ਦਿੱਤਾ ਗਿਆ।
ਹਾਂਜੀ ਹਾਂਜੀ,
ਫੈਮਿਲੀ ਮੇਰੀ ਬਾਹਰ ਬੈਠੀ ਸੀਗੀ, ਉਹਨੂੰ ਵੀ ਮਿਲਣ ਨਹੀਂ ਸੀ ਦਿੰਦੇ ਹੈਗੇ।
ਠੀਕ,
ਇਹ ਫਿਰ ਹਾਈ ਕੋਰਟ ਦੀ ਮਦਦ ਦੇ ਨਾਲ ਫਿਰ ਉੱਥੋਂ ਫਿਰ ਮੈਨੂੰ ਪੀ ਜੀ ਆਈ ਚੰਡੀਗੜ੍ਹ ਰੈਫਰ ਕੀਤਾ ਗਿਆ।
ਹਾਂਜੀ,
ਉੱਥੇ ਜਾ ਕੇ ਫਿਰ ਸਾਰਾ ਟਰੀਟਮੈਂਟ ਹੋਇਆ। ਤੇਰ੍ਹਾਂ ਘੰਟੇ ਦਾ ਤਕਰੀਬਨ ਆਪਰੇਸ਼ਨ ਹੋਇਆ ਸੀ ਜੀ ਜਬਾੜੇ ਦਾ, ਅਤੇ ਤਿੰਨ ਘੰਟਿਆਂ ਦਾ ਲੱਤ ਦਾ ਹੋਇਆ ਸੀ ਜੀ।
ਠੀਕ ਹੈ ਜੀ।
ਉੱਥੇ ਜਾ ਕੇ ਫਿਰ ਬੈਕਅਪ ਮਿਲਿਆ ਮੈਨੂੰ ਚਾਰ ਦਿਨ ਬਾਅਦ ਜੀ।
ਦੇਖੋ ਜੀ ਕਿੰਨਾ ਤਸੱਦਦ ਹੋਇਆ, ਤੁਸੀਂ ਦੇਖ ਲਈ। ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦੇ ਇੱਥੇ, ਤੁਸੀਂ ਮੈਨੂੰ ਤਾਂ ਦੇਖਿਆ ਹੋਣਾ ਤਕਰੀਬਨ ਜਦੋਂ ਵੀ ਆਪਾਂ ਸੰਘਰਸ਼ਾਂ 'ਚ ਆਉਂਦੇ ਹਾਂ, ਤਕਰੀਬਨ ਮੇਰੇ ਹਿੱਸੇ ਇੱਕ ਕਨਾਲ ਜ਼ਮੀਨ ਆਉਂਦੀ ਆ। ਸਾਡੇ ਹਿੱਸੇ ਮਤਲਬ ਜ਼ਮੀਨ ਜਮਾਂ ਹੀ ਘੱਟ ਆਈ, ਜਦ ਕਿ ਅਸੀਂ ਫਸਲ ਤੁਸੀਂ ਲਾ ਲਓ ਕਿ ਬਾਰਾਂ ਵਿਸ ਵੀ ਹੁੰਦੇ ਇੱਕ ਕਨਾਲ ਦੇ, ਕਿੰਨੀ ਕੁ ਫਸਲ ਅਸੀਂ ਉਗਾ ਲਾਂਗੇ, ਕਿੰਨੀ ਕੁ ਵੇਚ ਲਾਂਗੇ, ਘਰ ਜੋਗੀ ਵੀ ਨਹੀਂ ਹੁੰਦੀ ਪੂਰੀ। ਪਰ ਅਸੀਂ ਫਿਰ ਵੀ ਆਪਣੇ ਕਿਸਾਨਾਂ ਲਈ, ਆਪਣੇ ਲੋਕਾਂ ਲਈ, ਆਪਣੇ ਪੰਜਾਬ ਲਈ ਤੁਰੇ ਫਿਰਦੇ ਹਾਂ, ਕਿਉਂਕਿ ਸਾਡੇ ਅੰਦਰ ਆ ਜਿਹੜੇ ਮਨ ਸਾਫ਼ ਨੇ, ਸਾਡੇ ਜਜ਼ਬੇ ਨੇ ਕਿ ਅਸੀਂ ਭਾਈ ਆਪਣੇ ਪੰਜਾਬ ਲਈ, ਆਪਣੇ ਕਿਸਾਨਾਂ ਲਈ, ਆਪਣੇ ਲੋਕਾਂ ਲਈ ਖੜ੍ਹੇ ਹਾਂ। ਇੱਥੇ ਤੁਸੀਂ ਮੋਰਚਿਆਂ 'ਚ ਜਦੋਂ ਮਰਜ਼ੀ ਆ ਕੇ ਦੇਖ ਲਿਓ, ਬੇਜ਼ਮੀਨੇ ਤੁਹਾਨੂੰ ਬਹੁਤ ਮਿਲਣਗੇ ਜਿਹੜੇ ਕਿ ਨਿਰਸਵਾਰਥ, ਕੋਈ ਉਹ ਪੈਸਾ ਨਹੀਂ ਲੈਂਦੇ, ਕੋਈ ਉਹ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਫਿਰ ਵੀ ਖੜ੍ਹੇ ਨੇ, ਅੜੇ ਨੇ। ਇੱਥੇ ਹੀ ਬਾਈ ਦਾ ਵੀ ਮੈਨੂੰ ਪਤਾ ਲੱਗਿਆ, ਮੇਰੇ ਕੋਲ ਤਾਂ ਚੱਲ ਇੱਕ ਕਨਾਲ ਜ਼ਮੀਨ ਆ, ਬਾਈ ਕੋਲ ਜਮਾਂ ਹੀ ਨਹੀਂ ਜ਼ਮੀਨ ਹੈਗੀ, ਬਾਈ ਨੇ ਦੱਸਿਆ। ਅਤੇ ਜਿਹੜੀ ਮਾੜੀ ਮੋਟੀ ਖੇਤੀਬਾੜੀ ਕਰਦੇ ਨੇ ਬਾਈ ਹੋਣੇ, ਉਹ ਵੀ ਠੇਕੇ 'ਤੇ ਲੈ ਕੇ, ਇਹਨਾਂ ਦੇ ਬਾਪੂ ਨੇ ਜ਼ਮੀਨ, ਉਹ ਠੇਕੇ 'ਤੇ ਖੇਤੀ ਕਰਦੇ ਨੇ। ਦੇਖ ਲਓ ਕਮਾਲ ਦੀ ਗੱਲ ਹੈ, ਬੰਦੇ ਕੋਲ ਜਮਾਂ ਹੀ ਜ਼ਮੀਨ ਨਹੀਂ, ਫਿਰ ਵੀ ਇੱਡਾ ਤਸੱਦਦ ਹੋਇਆ, ਮੂਹਰੇ ਹੋ ਕੇ ਲੜਿਆ, ਵਿਚਰਿਆ, ਸੰਘਰਸ਼ ਕਰਿਆ। ਅਤੇ ਤੁਹਾਨੂੰ ਮੈਂ ਇਹੀ ਅਪੀਲ ਕਰਦਾ ਕਿ ਜਿਨ੍ਹਾਂ ਕੋਲ ਜ਼ਮੀਨਾਂ ਨੇ ਜ਼ਰੂਰ ਆਇਆ ਕਰੋ, ਜ਼ਰੂਰ ਮੋਰਚੇ 'ਚ ਹਿੱਸਾ ਬਣਿਆ ਕਰੋ, ਘਰੇ 'ਚ ਘਰਾਂ 'ਚ ਨਾ ਬੈਠੇ ਰਿਹਾ ਕਰੋ। ਪੰਜਾਬ ਦੇ ਬਾਰਾਂ ਹਜ਼ਾਰ ਛੇ ਸੌ ਪਿੰਡ ਨੇ, ਜੇ ਹਰੇਕ ਪਿੰਡੋਂ ਇੱਕ ਟਰਾਲੀ ਭਰ ਕੇ ਆ ਜਾਵੇ, ਦਸ ਬੰਦੇ ਬੈਠ ਆ ਜਾਣ, ਤਾਂ ਸਵਾ ਲੱਖ ਬੰਦਾ ਹੋ ਜੂ। ਸਵਾ ਲੱਖ ਦੇ ਲਓ ਕਿੱਡਾ ਬੜਾ ਇਕੱਠ ਹੁੰਦਾ। ਇਹ ਦੋ ਤਿੰਨ ਮੋਰਚੇ ਨੇ, ਸੰਭੂ ਬਾਰਡਰ ਤੇ ਖਨੌਰੀ ਬਾਰਡਰ, ਇਹਨਾਂ 'ਚ ਜੇ ਸਵਾ ਲੱਖ ਬੰਦਾ ਬੈਠੂ ਤਾਂ ਜਿਹੜੀ ਸਰਕਾਰ ਮਰਜ਼ੀ ਹੋਵੇ ਉਹ ਜ਼ਰੂਰ ਤੁਹਾਡੀਆਂ ਮੰਗਾਂ ਲਾਗੂ ਕਰੂਗੀ, ਕਿਉਂਕਿ ਇਕੱਠ ਹੁੰਦੀ ਆ, ਵੋਟ ਪਾਵਰ ਹੁੰਦੀ ਆ, ਇਹ ਲੋਕ ਸਭ ਤੋਂ ਵੱਡੇ ਹੁੰਦੇ ਨੇ, ਲੋਕਤੰਤਰ ਚੱਲਦਾ। ਸੋ ਦੇਖ ਲਓ ਬਾਈ ਜੀ ਦੇ ਨਾਲ ਕਿੰਨਾ ਅੱਤਿਆਚਾਰ ਹੋਇਆ। ਇੱਕੀ ਫਰਵਰੀ ਨੂੰ ਖਨੌਰੀ ਬਾਰਡਰ 'ਤੇ, ਅਸੀਂ ਤੇਰਾਂ ਫਰਵਰੀ ਨੂੰ ਸੰਭੂ ਬਾਰਡਰ 'ਤੇ ਬੈਰੀਕੇਡ ਪੱਟੇ ਸੀ, ਉਦੋਂ ਮੇਰੇ ਵੀ ਪੱਟ 'ਤੇ ਗੋਲਾ ਵੱਜਿਆ ਸੀ, ਕਿਉਂਕਿ ਅਸੀਂ ਪਰਵਾਹ ਨਹੀਂ ਕੀਤੀ। ਸਾਨੂੰ ਤਾਂ ਚਲੋ ਮੌਤ ਦਾ ਵੀ ਨਹੀਂ ਡਰ ਸੀ ਕਿ ਸਾਨੂੰ ਤਾਂ ਪੱਤਰਕਾਰ ਵੀ ਸਪੈਸ਼ਲ ਜਿਹੜੇ ਮਾੜੇ ਮੋਟੇ ਜਾਣਦੇ ਨੇ, ਉਹ ਕਹਿੰਦੇ ਬਾਈ ਯਾਰ ਕਿਉਂ ਮੂਹਰੇ ਜਾਂਦਾ ਹੁੰਦਾ, ਕਹਿੰਦੇ ਕੁਛ ਵੀ ਹੋ ਸਕਦਾ। ਪਹਿਲਾਂ ਪਿਓ ਗਵਾਇਆ, ਫਿਰ ਕਹਿੰਦੇ ਯਾਰ ਤੂੰ ਵੀ, ਤੇਰੀ ਮਾਂ ਘਰੇ ਰੋਂਦੀ ਹੋਣੀ ਆ ਕਿ ਯਾਰ ਕੀ ਕਰਦਾ। ਪਰ ਜਿਹੜੇ ਜਜ਼ਬੇ ਹੁੰਦੇ ਨੇ, ਕਿਉਂਕਿ ਪੰਜਾਬ ਦੇ ਖੂਨ ਦੇ ਵਿੱਚ ਆ ਕਿ ਭਾਈ ਅਸੀਂ ਕਰ ਗੁਜ਼ਰਨਾ ਕੁਛ, ਆਪਣੇ ਲੋਕਾਂ ਲਈ ਖੜ੍ਹੇ, ਆਪਣੇ ਪੰਜਾਬ ਲਈ ਖੜ੍ਹੇ ਆ। ਸੋ ਤੁਹਾਨੂੰ ਅਪੀਲ ਕਰਦੇ ਆ ਕਿ ਬਾਈ ਉਹਨਾਂ ਦਾ ਜ਼ਰੂਰ ਸਾਥ ਦਿਆ ਕਰੋ। ਕੋਈ ਵੀ ਕੱਲ੍ਹ ਨੂੰ ਹਾਕ ਮਾਰਦੇ ਨੇ ਜਿਹੜੇ ਤੁਹਾਡੇ ਸੰਘਰਸ਼ਾਂ ਦੌਰਾਨ ਜ਼ਖਮੀ ਹੁੰਦੇ ਨੇ ਜਾਂ ਜਿਨ੍ਹਾਂ ਦੀ ਜਾਨ ਚਲੇ ਜਾਂਦੀ ਆ, ਉਹਨਾਂ ਦੇ ਪਰਿਵਾਰਾਂ ਦੀ ਬਾਂਹ ਜ਼ਰੂਰ ਫੜਿਆ ਕਰਿਓ ਅਤੇ ਮੋਰਚਿਆਂ ਦੇ ਵਿੱਚ ਆ ਕੇ ਬੈਠੋ। ਘਰਾਂ 'ਚ ਬਹਿਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀ ਐਮ ਐਸ ਪੀ ਦੀ ਗਾਰੰਟੀ ਆ, ਬਾਕੀ ਹੋਰ ਜਿੰਨੇ ਵੀ ਇਹ ਖੇਤੀਬਾੜੀ ਦੇ ਕਾਨੂੰਨ ਨੇ, ਇਹ ਸਾਰਿਆਂ ਨੂੰ ਤੁਹਾਨੂੰ ਸਾਰਿਆਂ 'ਤੇ ਲਾਗੂ ਹੋਣੇ ਨੇ। ਇਹ ਇਕੱਲਾ ਐਂ ਤਾਂ ਹੈਗਾ ਨਹੀਂ ਕਿ ਜਿਹੜੇ ਮੋਰਚਿਆਂ 'ਚ ਕਿਸਾਨ ਬੈਠੇ ਨੇ ਇਹਨਾਂ 'ਤੇ ਹੀ ਲਾਗੂ ਹੋਣੇ ਆ। ਸਾਡੇ ਕੋਲ ਤਾਂ ਹੁਣ ਜ਼ਮੀਨ ਹੀ ਨਹੀਂ ਬਾਈ ਜੀ, ਅਸੀਂ ਫਿਰ ਵੀ ਬੈਠੇ ਆ ਤੁਹਾਡੇ ਹੱਕਾਂ ਲਈ, ਫਿਰ ਵੀ ਮੂਹਰੇ ਹੁੰਦੇ ਆ। ਸੋ ਤੁਹਾਨੂੰ ਅਪੀਲ ਕਰਦੇ ਕਿ ਜ਼ਰੂਰ ਆਇਆ ਕਰੋ। ਬਾਈ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜ਼ਰੂਰ ਦੱਸਿਓ।
ਬਈ ਮੈਸੇਜ ਤਾਂ ਇਹੀ ਹੈ ਕਿ ਬਈ ਦੇਖੋ, ਆਪਣਾ ਪੰਜਾਬ ਹੈ, ਸ਼ੁਰੂ ਤੋਂ ਆਪਾਂ ਜਦੋਂ ਕੋਈ ਸੰਘਰਸ਼ ਵਿੱਢਦੇ ਹਾਂ ਤਾਂ ਆਪਾਂ ਸਭ ਤੋਂ ਮੂਹਰੇ ਹੋ ਕੇ ਤੁਰਨੇ ਹਾਂ ਨਾ।
ਹਾਂਜੀ,
ਕੋਈ ਵੀ ਮਹੀਨਾ ਐਵੇਂ ਦਾ ਨਹੀਂ ਹੈਗਾ ਜੇ ਆਪਾਂ ਇਤਿਹਾਸ ਚੁੱਕ ਕੇ ਦੇਖੀਏ ਕਿ ਆਪਣੇ ਕੁਰਬਾਨੀਆਂ ਨਹੀਂ ਜਿਹਦੇ 'ਚ ਹੈਗੀਆਂ, ਸਾਰੀਆਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਣੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਨਾ ਪੰਜਾਬ ਆਪਣਾ।
ਬਿਲਕੁਲ।
ਪਰ ਹੁਣ ਹੁਣ ਥੋੜ੍ਹਾ ਜਿਹਾ ਆਪ ਨੂੰ ਵੀ ਫੀਲ ਹੁੰਦਾ ਪਿਆ ਯਾਰ ਸਾਡਾ ਪੰਜਾਬ ਉਹ ਪੰਜਾਬ ਨਹੀਂ ਰਹਿ ਗਿਆ। ਕਿਉਂਕਿ ਜਦੋਂ ਆਪਣਾ ਨਾ ਵੀਰੇ ਪਹਿਲਾਂ ਕੀ ਹੁੰਦਾ ਸੀ, ਸਾਡੇ ਗੁਆਂਢ ਦੇ ਵਿੱਚ ਵੀ ਕਿਸੇ ਨੂੰ ਕੋਈ ਕੋਈ ਦਿੱਕਤ ਹੁੰਦੀ ਸੀ ਨਾ, ਤਾਂ ਦੂਜਾ ਗੁਆਂਢੀ ਉੱਠ ਕੇ ਕਹਿੰਦਾ ਹੁੰਦਾ ਸੀ ਬਾਈ ਜੀ ਨਹੀਂ ਯਾਰ ਕਿਸੇ ਨਾਲ ਧੱਕਾ ਹੋ ਰਿਹਾ, ਆਪਾਂ ਉੱਠ ਕੇ ਜਾਣਾ।
ਹੂੰ ਹਾਂਜੀ,
ਤਾਂ ਹੁਣ ਪੰਜਾਬ ਦੇ ਹੁਣ ਸਮਾਂ ਇਹ ਆ ਗਿਆ ਕਿ ਨਹੀਂ ਯਾਰ ਹੁਣ ਮੇਰੇ ਨਾਲ ਧੱਕਾ ਹੋ ਰਿਹਾ ਨਾ, ਤਾਂ ਮੈਂ ਇਹ ਸੋਚਾਂਗਾ ਨਹੀਂ ਯਾਰ ਇਹਦੇ ਚਪੇੜ ਵੀ ਪੁੱਠਾ ਵੀ ਦੂਸਰਾ ਬੰਦਾ ਮਾਰੇ, ਹੈ ਨਾ।
ਬਿਲਕੁਲ।
ਪਰ ਨਹੀਂ ਯਾਰ, ਫਿਰ ਵੀ ਯਾਰ ਹੁਣ ਆਪਣੇ ਹੱਕ ਨੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੱਚਿਆਂ ਨੂੰ ਕੀ ਕਹਾਂਗੇ। ਹੁਣ ਮੇਰੇ ਕੋਲ ਨਹੀਂ ਜ਼ਮੀਨ, ਬਟ ਮੈਂ ਇਹ ਸੋਚਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਦਾ ਕੁਛ ਪਤਾ ਨਹੀਂ ਵੀ ਕਦੋਂ ਰੰਗ ਲਾ ਸਕਦਾ ਹੈ ਨਾ, ਜ਼ਮੀਨਾਂ ਵੀ ਆ ਸਕਦੀਆਂ ਨੇ।
ਹਾਂਜੀ, ਬਿਲ ਬਿਲਕੁਲ।
ਜੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਆਉਣੀਆਂ ਨੇ ਤਾਂ ਫਿਰ ਉਹਦੇ ਵਿੱਚ ਆਪਾਂ ਜ਼ਮੀਨ ਦਾ ਕਰਨਾ ਕੀ ਹੈ ਜੇ ਉਹਦਾ ਉਸ ਟਾਈਮ ਅਸੀਂ ਜਾ ਕੇ ਲੋਕਾਂ ਡੋਲੂ ਫੜ ਕੇ ਜੇ ਆਪਾਂ ਪੂੰਜੀਪਤੀਆਂ ਦੇ ਘਰਾਂ 'ਚ ਜਾ ਕੇ ਉਸ ਟਾਈਮ ਜੇ ਆਪਾਂ ਦਿਹਾੜੀਆਂ ਕਰਨੀਆਂ ਨੇ ਨਾ।
ਹੂੰ ਬਿਲਕੁਲ ਬਿਲਕੁਲ।
ਦੇਖੋ ਇਹ ਚੀਜ਼ਾਂ ਨੇ ਹੁਣ ਬਹੁਤ ਲੋੜ ਹੈ ਇਸ ਟਾਈਮ। ਅਤੇ ਬਾਕੀ ਪਰਮਾਤਮਾ ਨੇ ਬਾਈ ਜੀ ਆਪਾਂ ਨੂੰ ਐਵੇਂ ਨਹੀਂ ਸੀ ਬਣਾਇਆ ਜਿੱਦਾਂ ਦੇ ਆਪਾਂ ਇਸ ਟਾਈਮ ਬਣ ਚੁੱਕੇ ਹਾਂ।
ਹੂੰ
ਕਦੇ ਉੱਠੋ, ਉੱਠ ਕੇ ਆਪਣਾ ਸਵੇਰੇ ਸਵੇਰੇ ਉੱਠ ਕੇ ਆਪਣਾ ਸ਼ੀਸ਼ਾ ਦੇਖੋ, ਸ਼ੀਸ਼ੇ 'ਚ ਦੇਖੋ ਕਿ ਯਾਰ ਅਸੀਂ ਉਹੀ ਹਾਂ ਜਿਹੜੇ ਪਰਮਾਤਮਾ ਸਾਨੂੰ ਬ ਬਾਬਾ ਜੀ ਬਣਾ ਕੇ ਗਏ ਸੀ। ਨਹੀਂ, ਅਸੀਂ ਉਹ ਨਹੀਂ ਰਹਿ ਗਏ ਹੁਣ, ਹੁਣ ਅਸੀਂ ਬਦਲ ਚੁੱਕੇ ਹਾਂ।
ਹੂੰ
ਆਪਾਂ ਨੂੰ ਦੁਬਾਰੇ ਆਪਾਂ ਨੂੰ ਉਸ ਰਾਹ 'ਤੇ ਤੁਰਨਾ ਪੈਣਾ, ਆਪਾਂ ਨੂੰ ਬਦਲਣਾ ਪੈਣਾ ਆਪਣੇ ਆਪ ਨੂੰ, ਆਪਣੇ ਹੱਕਾਂ ਵਾਸਤੇ ਆਪਾਂ ਨੂੰ ਆਵਾਜ਼ ਚੱਕਣੀ ਪੈਣੀ ਹੈ, ਆਪਾਂ ਨੂੰ ਆਪਣੇ ਸੰਘਰਸ਼ ਲਈ ਲੜਨਾ ਪੈਣਾ, ਤਾਂ ਹੀ ਆਪਾਂ ਨੂੰ ਕੁਛ ਹਾਸਲ ਹੋਏਗਾ, ਹੈ ਨਾ ਵੀਰੇ।
ਬਿਲਕੁਲ। ਹਾਂਜੀ,
ਹੁਣ ਬ ਬੰਜਰ ਜ਼ਮੀਨ ਦੇ ਵਿੱਚ ਜਿੰਨਾ ਚਿਰ ਆਪਾਂ ਬੀਜ ਨਹੀਂ ਪਾਵਾਂਗੇ ਉਨਾ ਚਿਰ ਵੱਢ ਨਹੀਂ ਸਕਦੇ ਉਹਨੂੰ, ਫਸਲ ਨਹੀਂ ਆਏਗੀ ਉਹਨਾਂ ਟਾਈਮ।
ਬਿਲਕੁਲ। ਹਾਂਜੀ
ਹੁਣ ਬੰਜਰ ਜ਼ਮੀਨ ਰੱਖਣ ਦਾ ਕੋਈ ਫਾਇਦਾ ਨਹੀਂ। ਅੱਜ ਆਪਾਂ ਆਪਣੇ ਬੱਚਿਆਂ ਵਾਸਤੇ ਬੰਜਰ ਜ਼ਮੀਨ ਛੱਡ ਕੇ ਜਾ ਰਹੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ
ਅੱਜ ਉੱਠੋ ਯਾਰ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਇਤਿਹਾਸ ਹੈ ਜਿਹੜਾ ਆਪਾਂ ਅੱਜ ਇੱਥੇ ਬੈਠੇ ਹਾਂ ਨਾ, ਇਹ ਇਤਿਹਾਸ ਸਿਰਜ ਰਿਹਾ, ਪਰ ਇਸ ਇਤਿਹਾਸ ਦੇ ਵਿੱਚ ਜੇ ਆਪਾਂ ਹਿੱਸੇ ਨਹੀਂ ਲੈ ਰਹੇ ਹਾਂ ਨਾ, ਤਾਂ ਫਿਰ ਯਾਰ ਬਹੁਤ ਮਾੜੀ ਗੱਲ ਹੈ ਆਪਣੇ ਵਾਸਤੇ।
ਹਾਂਜੀ, ਬਿਲਕੁਲ ਬਿਲਕੁਲ। ਹੂੰ
ਘੱਟੋ ਘੱਟ ਆਪਣੇ ਇਸ ਇਤਿਹਾਸ ਦੇ ਵਿੱਚ ਹਿੱਸੇ ਪਾਓ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਨੇ ਜਿਹੜੇ ਆਪਣੇ ਦਾ ਆਪਾਂ ਦਾਦੇ ਹੋਵਾਂਗੇ, ਪੋਤਰੇ ਆਉਣਗੇ, ਉਹ ਵੀ ਆਪਣੇ 'ਤੇ ਮਾਣ ਮਹਿਸੂਸ ਕਰਨ ਕਿ ਨਹੀਂ ਬਾਈ ਜੀ, ਇਹ ਜਦੋਂ ਸੰਘਰਸ਼ ਚੱਲਦਾ ਸੀ ਨਾ ਤਾਂ ਮੇਰਾ ਦਾਦਾ ਸੀ ਉਸ ਦੇ ਵਿੱਚ, ਮੇਰਾ ਪਿਓ ਸੀ ਉਸ ਦੇ ਵਿੱਚ ਗਿਆ ਹੋਇਆ।
ਮਾਣ ਕਰਨਗੇ, ਬਿਲਕੁਲ। ਹਾਂਜੀ,
ਇਸ ਸੰਘਰਸ਼ ਦੇ ਵਿੱਚ ਉਹਨਾਂ ਨੇ ਹਿੱਸੇ ਲਏ ਆ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਸਾਡੇ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਅਤੇ ਇਹ ਤਾਂ ਬਾਈ ਜੀ ਹੁਣ ਸਾਰਾ ਕੁਛ ਹੀ ਅਡਾਨੀਆਂ ਅੰਬਾਨੀਆਂ ਦੇ ਹੱਥ ਦੇ ਵਿੱਚ ਸਰਕਾਰਾਂ ਕਰ ਰਹੀਆਂ ਨੇ। ਇਹ ਆਪਾਂ ਨੂੰ ਦੇਖਣਾ ਪੈਣਾ, ਸੋਚਣਾ ਪੈਣਾ। ਉੱਠੋ, ਆਪਣੇ ਆਪ ਨੂੰ ਪਹਿਚਾਨੋ ਅਤੇ ਸੰਘਰਸ਼ ਦੇ ਵਿੱਚ ਪਹੁੰਚੋ ਵੀਰੇ, ਕਿਉਂਕਿ ਆਪਣਾ ਜਿਹੜੀ ਪਾਵਰ ਹੈ ਨਾ, ਜਿਹੜੀ ਆਪਣੀ ਏਕਤਾ ਦੀ ਪਾਵਰ ਹੈ, ਬਹੁਤ ਵੱਡੀ ਹੈ, ਇਹਦੇ ਤੋਂ ਸਭ ਥੱਲੇ ਆ। ਤਾਂ ਉੱਠੋ ਬਈ, ਸਾਰੇ ਘਰਾਂ ਦੇ ਵਿੱਚੋਂ ਨਿਕਲੋ, ਹਰੇਕ ਪਿੰਡ ਚੋਂ ਨਿਕਲੋ ਬਈ, ਪਹੁੰਚੋ ਇੱਥੇ।
ਹਾਂਜੀ। ਬਾਈ ਜੀ, ਲਾਸਟ ਤੇ ਇੱਕ ਕੁਐਸਚਨ ਪੁੱਛਣਾ। ਮੈਂ ਨਵਦੀਪ ਬਾਈ ਨੂੰ ਵੀ ਦੇਖਿਆ ਜਦੋਂ ਉਹ ਤਸੱਦਦ ਹੋਇਆ ਪਿੱਛੇ ਜੇ ਗ੍ਰਿਫਤਾਰ ਕੀਤਾ ਗਿਆ ਸੀ, ਉਹ ਤੋਂ ਬਾਅਦ ਮੈਂ ਬ- ਅਹ ਜਿਹੜੀ ਆ ਤੁਹਾਡੇ ਪਾਈ ਆ ਮਾਲਾ, ਨਵਦੀਪ ਬਾਈ ਦੇ ਵੀ ਪਾਈ ਆ ਤੇ ਬਾਈ ਤੁਹਾਡੇ ਵੀ ਹੁਣ ਦੇਖੀ ਆ।
ਹਾਂਜੀ ਹਾਂਜੀ।
ਇਹ ਮਤਲਬ ਬਾਅਦ ਚੋਂ ਬੰਦੇ ਦੇ ਰੱਬ ਨਾਲ ਕਿੰਨਾ ਜੁੜ ਜਾਂਦਾ ਬੰਦਾ, ਇਹ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਉਹਨਾਂ ਦੇ ਦੇਖੀ, ਹੁਣ ਤੁਹਾਡੇ ਦੇਖੀ ਇਹ ਮਾਲਾ ਪਾਈ।
ਹਾਂਜੀ ਹਾਂਜੀ। ਬਈ ਜੋ ਤਸ਼ੱਦਦ ਹੋਈ ਨਾ, ਉਸ ਤੋਂ ਇੱਕ ਚੀਜ਼ ਸਿੱਖਿਆ ਮਿਲੀ ਹੈ ਕਿ ਬਾਈ ਜੀ ਪਰਮਾਤਮਾ ਤੋਂ ਸਿਵਾ ਤੁਹਾਡਾ ਕੋਈ ਨਹੀਂ, ਵੀ ਮਾਲਕ ਤੋਂ ਸਿਵਾ ਤੁਹਾਡੇ ਕੋਈ ਨਹੀਂ।
ਹਾਂਜੀ। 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 ਹਾਂਜੀ।
ਬਾਕੀ ਜਦੋਂ ਵੀ ਆਪਾਂ ਸੰਘਰਸ਼ ਦੇ ਵਿੱਚ ਉਤਰਨਾ ਤਾਂ ਬਾਈ ਨਿਰਡਰ ਹੋ ਕੇ।
ਹਾਂਜੀ।
ਹੁਣ ਇਸ ਟਾਈਮ ਪਰਮਾਤਮਾ ਨੇ ਇੰਨਾ ਕੋਈ ਜੋ ਕੁਛ ਵੀ ਹੋਇਆ ਸਾਡੇ ਨਾਲ, ਇੱਕ ਚੀਜ਼ ਹੈ ਵੀ ਉਸ ਤੋਂ ਬਾਅਦ ਜੇ ਇੱਕ ਕਹਿ ਦਿੰਦੇ ਆ ਕਿ ਮੌਤ ਦਾ ਡਰ ਹੁੰਦਾ, ਉਹ ਤਾਂ ਬਾਈ ਨਿਕਲ ਗਿਆ, ਉਹ ਤਾਂ ਇੱਕ ਪਰਸੈਂਟ ਨਹੀਂ ਰਹਿ ਗਿਆ ਵੀ ਹਾਂ ਵੀ ਕੋਈ ਡਰ ਵੀ ਹੋਵੇ।
ਹੂੰ। ਬਿਲਕੁਲ ਬਾਈ।
ਬਸ ਹੁਣ ਇਹੀ ਹੈ ਕਿ ਵੱਧ ਤੋਂ ਵੱਧ ਬਾਈ ਜੀ ਆਪਾਂ ਨੂੰ ਇਹੀ ਰਹਿੰਦਾ ਹੈ ਕਿ ਪਰਮਾਤਮਾ ਨਾਲ ਜੁੜੋ, ਹੈ ਨਾ, ਬਾਬਾ ਜੀ ਦਾ ਨਾਮ ਲਵੋ, ਬਾਬਾ ਦੀਪ ਸਿੰਘ ਜੀ ਦਾ ਨਾਮ ਲਵੋ, ਹੈ ਨਾ।
ਹਾਂਜੀ।
ਮੈਂ ਸ਼ੁਰੂ ਤੋਂ ਬਾਬਾ ਦੀਪ ਸਿੰਘ ਜੀ ਦਾ ਹੀ ਨਾਮ ਲਈਦਾ, ਹੈ ਨਾ।
ਹਾਂਜੀ ਹਾਂਜੀ।
ਅਤੇ ਜਦੋਂ ਮੈਨੂੰ ਯਾਦ ਆ ਬਾਈ ਜੀ, ਜਦੋਂ ਮੇਰੇ ਸਿਰ ਦੇ ਵਿੱਚ ਜਦੋਂ ਡਾਂਗ ਮਾਰੀ ਸੀ ਨਾ, ਤਾਂ ਉਸ ਟਾਈਮ ਵੀ ਮੇਰੇ ਜ ਜ਼ਬਾਨ ਦੇ ਵਿੱਚ ਲਫ਼ਜ਼ ਨਿਕਲਦੇ, ਕਹਿੰਦੇ ਵੀ ਮਰਦਾ ਬੰਦਾ ਮਾਂ ਨੂੰ ਯਾਦ ਕਰਦਾ, ਹੈ ਨਾ।
ਹੂੰ। ਹਾਂਜੀ।
ਉੱਦਾਂ ਹੀ ਵੀ ਜਦੋਂ ਮੇਰੇ ਡਾਂਗ ਵੱਜੀ ਪਹਿਲੇ ਸਿਰ ਦੇ ਵਿੱਚ, ਉਦੋਂ ਮੇਰੇ ਨਾਲ ਦੀ ਨਾਲ ਮਨ ਦੇ ਵਿੱਚੋਂ ਉਸ ਟਾਈਮ ਬੋਲ ਨਿਕਲਿਆ ਮੂੰਹ ਦੇ ਵਿੱਚੋਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹੂੰ। ਹੂੰ।
ਤਾਂ ਇਹੀ ਆ ਬਾਈ ਜੀ, ਉਹਨਾਂ ਤੋਂ ਸਿਵਾ ਪੱਤਾ ਨਹੀਂ ਹਿੱਲ ਸਕਦਾ।
ਠੀਕ ਆ ਬਾਈ।
ਇਸ ਤੋਂ ਮੇਨ ਚੀਜ਼ ਇਹੀ ਹੈ ਕਿ ਬਾਈ ਜੀ ਕਦੇ ਵੀ ਕਿਸੇ ਦੇ ਹੱਥ 'ਚ ਕੋਈ ਪਾਵਰ ਨਹੀਂ ਹੈਗੀ ਕਿ ਉਹ ਆਪਾਂ ਨੂੰ ਮਾਰ ਵੀ ਸਕਦਾ।
ਹਾਂਜੀ।
ਜਿੰਨਾ ਚਿਰ ਪਰਮਾਤਮਾ ਨੇ ਸਵਾਸ ਬਖਸ਼ਿਆ, ਕਿਸੇ ਦੀ ਕੋਈ ਔਕਾਤ ਨਹੀਂ ਹੈਗੀ ਕਿ ਉਹ ਕਿਸੇ ਨੂੰ ਕੁਛ ਕਰ ਸਕਦਾ। ਹੁਣ ਜਿੰਨਾ ਇਹਨਾਂ ਨੇ ਜ਼ੋਰ ਲਾਉਣਾ ਸੀ ਲਾ ਲਿਆ, ਆਪਾਂ ਅੱਜ ਬੈਠੇ ਹਾਂ ਬੈਠੇ ਹਾਂ ਬਾਈ ਜੀ, ਕੋਈ ਪੱਤਾ ਨਹੀਂ ਆਪਣਾ ਹਿਲਾ ਸਕਦਾ, ਕੋਈ ਵਾਲ ਨਹੀਂ ਵਿੰਗਾ ਕਰ ਸਕਦਾ, ਜਿੰਨਾ ਚਿਰ ਉਹ ਸੱਚੇ ਪਾਤਸ਼ਾਹ ਮਹਾਂਪੁਰਸ਼ ਕਲਗੀਆਂ ਵਾਲੇ ਦੇ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ।
ਕਿਉਂਕਿ ਅਸੀਂ ਤਾਂ ਹੁਣ ਮੈਂ ਤਾਂ ਆਹੁੰਦਾ ਹੁੰਦਾ, ਮੈਂ ਕਹਿੰਦਾ ਹੁੰਦਾ ਬਾਈ ਜੀ ਅਸੀਂ ਲਾਡਲੇ ਹਾਂ ਗੁਰੂ ਦੇ, ਅਸੀਂ ਗੁਰੂ ਦੇ ਲਾਡਲੇ ਹਾਂ, ਜਿਨ੍ਹਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ ਬਾਈ।
ਹਾਂਜੀ।
ਇੰਨਾ ਮਾਣ, ਇੰਨੇ ਮਾਣ ਦੇ ਕਾਬਿਲ ਨਹੀਂ ਸੀ ਹੈਗੇ ਜਿੰਨਾ ਪਰਮਾਤਮਾ ਨੇ ਸਾਨੂੰ ਬਖਸ਼ਿਆ ਨਾ।
ਬਿਲਕੁਲ। ਬਿਲਕੁਲ।
ਬਹੁਤ ਬਹੁਤ ਸ਼ੁਕਰ ਕਰਦੇ ਹਾਂ। ਬਾਕੀ ਸੇਵਾ ਹੀ ਸਮਝਦੇ ਹਾਂ ਅਸੀਂ ਤਾਂ ਬਾਈ ਜੀ, ਮਾਲਕ ਨੇ ਸੇਵਾ ਲਾਈ ਸੀ, ਤਾਂ ਇਹੀ ਹੈ ਕਿ ਬਾਈ ਵਧੀਆ ਨਿਭਾਈ ਹੋਵੇ, ਚੰਗੀ ਗੱਲ ਹੈ।
ਹਾਂਜੀ। ਤੇ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ, ਤੇ ਮੈਂ ਪਰਸਨਲ ਜਿੰਨੇ ਜੋਗਾ ਹੋਇਆ ਬਾਈ ਜਦੋਂ ਵੀ ਕਹੂੰਗਾ ਮੈਂ ਨਾਲ ਖੜਾ ਬਾਈ ਦੇ, ਤੇ ਹਮੇਸ਼ਾ ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਆਪਾਂ ਇੱਕੋ ਪੰਜਾਬ ਦੇ ਵਾਸੀ ਆ, ਇੱਕੋ ਖੂਨ ਆ ਆਪਣਾ। ਸੋ ਬਹੁਤ ਵਧੀਆ ਲੱਗਿਆ ਬਾਈ ਨੂੰ ਅੱਜ ਰਾਤ ਨੂੰ ਮਿਲ ਗਿਆ ਬਾਈ। ਬਾਈ ਧੰਨਵਾਦ ਤੁਹਾਡਾ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।